ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ 72। ਅਵਤਾਰ ਸਿੰਘ ਜੀ ਜੋ ਸਮਾਜ ਸੇਵਕ ਰਹੇ ਨੇ ਤੇ ਇਸ ਟਾਈਮ ਉਹ ਉਮੀਦਵਾਰ ਨੇ ਕਾਂਗਰਸ ਪਾਰਟੀ ਤੋਂ, ਤੇ ਉਹ ਗੱਲਬਾਤ ਕਰਦੇ ਆ ਉਹਨਾਂ ਨਾਲ। ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੀ ਸਾਂਝੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਇਹ ਧੰਨਵਾਦ ਕਰਨਾ ਚਾਹੁੰਦੇ ਤੁਹਾਡੇ ਨਿਊਜ਼ ਚੈਨਲ ਵਾਲਿਆਂ ਦਾ, ਜਿਹਨੇ ਇੱਥੇ ਆ ਕੇ ਡਿਬੇਟ ਕਰਨ ਦਾ ਮੌਕਾ ਦਿੱਤਾ। ਤੇ ਮੈਂ ਪੂਰੀ ਹਾਈ ਕਮਾਂਡ ਲੀਡਰਸ਼ਿਪ ਜਿਹੜੀ ਕਾਂਗਰਸ ਪਾਰਟੀ ਦੀ ਹੈ ਸਾਡੀ, ਉਹਨਾਂ ਮੈਨੂੰ ਟਿਕਟ ਨਾਲ ਨਵਾਜ਼ਿਆ ਵਾਰਡ ਨੰਬਰ 72 ਤੋਂ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਆਪਣੇ ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ, ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਜੀ ਔਜਲਾ ਤੇ ਸਾਡੇ ਕੈਬਨਿਟ ਮਿਨਿਸਟਰ ਡਾਕਟਰ ਰਾਜ ਕੁਮਾਰ ਜੀ ਵੇਰਕਾ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਮੈਨੂੰ ਟਿਕਟ ਦੇ ਕੇ ਨਵਾਜ਼ਿਆ। ਤੇ ਹੁਣ ਮੇਰੀ ਬੇਨਤੀ ਇਹ ਆ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਮੇਰਾ ਵੱਧ ਚੜ੍ਹ ਕੇ ਸਾਥ ਦਿਓ। ਜਿੰਨੇ ਵੀ ਇਲਾਕੇ ਪੈਂਦੇ ਆ, ਉਹਨਾਂ ਦਾ ਮੈਂ ਧੰਨਵਾਦ ਕਰੂੰਗਾ ਵੀ ਮੈਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾਓ, ਕਿਉਂਕਿ ਮੈਂ ਤਾਂ ਅੱਗੇ ਵੀ ਸਾਰਿਆਂ ਦੇ ਕੰਮ ਆਉਂਦਾ ਰਿਹਾ ਵਾਂ। ਹੁਣ ਮੈਨੂੰ 24 ਘੰਟੇ ਜਦੋਂ ਮਰਜ਼ੀ ਆਉਣ, ਮੇਰੇ ਘਰ ਆਉਣ, ਮੈਨੂੰ ਫੋਨ ਕਰਨ ਵੀ ਸਾਨੂੰ ਭਾਜੀ ਆਹ ਕੰਮ ਹੈਗਾ ਵਾ, ਆਪਾਂ ਕੰਮ ਕਰਾਵਾਂਗੇ। ਸਾਡੇ ਇੱਥੇ ਕਈ ਵਿਚਾਰੇ ਬਜ਼ੁਰਗ ਹੈਗੇ ਆ ਜਿਨ੍ਹਾਂ ਦੇ ਕਾਰਡ ਨਹੀਂ ਬਣੇ, ਨੀਲੇ ਕਾਰਡ ਜਿਨ੍ਹਾਂ ਨੂੰ ਕਹਿੰਦੇ ਆ, ਰਾਸ਼ਨ ਕਾਰਡ ਆਪਣੇ।
ਪਰ ਜਿੱਥੇ ਤੁਸੀਂ ਕੰਮ ਦੀ ਗੱਲ ਕੀਤੀ ਆ, ਹੋਰਨਾਂ ਪਾਰਟੀਆਂ ਨੇ ਬੜੇ ਵਾਅਦੇ ਕੀਤੇ ਸੀ ਪਰ ਹਜੇ ਤੱਕ ਉਹ ਪੂਰੇ ਨਹੀਂ ਉਤਰੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਨੂੰ ਕਿਸੇ ਪਾਰਟੀ ਦਾ ਨਹੀਂ ਪਤਾ, ਮੈਨੂੰ ਆਪਣਾ ਪਤਾ ਵਾ। ਮੈਨੂੰ ਜਿਤਾਉਣਗੇ ਮੇਰੇ ਜਿੰਨੇ ਇਲਾਕਾ ਨਿਵਾਸੀ ਆ, ਮੈਂ ਸਾਰਿਆਂ ਦੇ ਕੰਮ ਕਰਵਾਊਂਗਾ। ਜਿਹੜੇ ਕੰਮ ਹੋਣ, ਜਿੱਦਾਂ ਪੈਨਸ਼ਨਾਂ ਹੋ ਗਈਆਂ, ਆਪਣੇ ਸੀਵਰੇਜ ਦਾ ਕੰਮ ਹੋ ਗਿਆ, ਵਾਟਰ ਸਪਲਾਈ ਦਾ ਕੰਮ ਹੋ ਗਿਆ, ਜਿੰਨੇ ਵੀ ਕੰਮ ਆ ਮੈਂ ਹੱਥ ਜੋੜ ਕੇ ਕਰਵਾਊਂਗਾ। ਜਿੱਥੇ ਕਹਿਣਗੇ ਮੈਂ ਉੱਥੇ ਖਲੋਊਂਗਾ।
ਜੀ, ਕੀ ਇਲਾਕਾ ਵਾਸੀਆਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਵਾਰਡ ਨੰਬਰ 72 ਦੇ ਵਿੱਚ ਤੁਹਾਡਾ ਵੀਰ ਅਵਤਾਰ ਸਿੰਘ ਖਲੋਤਾ ਵਾ, ਵੱਧ ਚੜ੍ਹ ਕੇ ਸਾਥ ਦਿਓ। ਜਿਹੜੇ ਕੰਮ ਹੋਣਗੇ ਮੈਂ ਕਰਵਾਊਂਗਾ। ਸਮਾਂ ਹੈਗਾ ਵਾ 7 ਵਜੇ ਤੋਂ ਲੈ ਕੇ ਸਵੇਰੇ ਸਵੇਰੇ 7 ਤੋਂ ਸ਼ਾਮੀ 4 ਵਜੇ ਤੱਕ VOTING ਦਾ, ਤੇ ਵੱਧ ਚੜ੍ਹ ਕੇ ਵੋਟਾਂ ਪਵਾਓ। ਮੈਂ ਇਹੋ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਅਵਤਾਰ ਸਿੰਘ ਜੀ ਦੀ ਬੇਟੀ ਵੀ, ਉਹਨਾਂ ਕੋਲੋਂ ਵੀ ਪੁੱਛਦੇ ਹਾਂ, ਜਾਣਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹਨ ਮੇਰੇ ਡੈਡੀ ਜੀ, ਜੋ ਕਿ ਵਾਰਡ ਨੰਬਰ 72 ਤੋਂ ਇਲੈਕਸ਼ਨਾਂ ਵਿੱਚ ਖਲੋਤੇ ਹਨ। ਤੁਸੀਂ ਇਹਨਾਂ ਨੂੰ ਆਪਣੀਆਂ ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਬਣਾਓ। ਪੰਜੇ ਦੀਆਂ ਬਟਨਾਂ ਉੱਪਰ ਆਪਣੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ ਅਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਕੰਮ ਰਹਿੰਦੇ ਨੇ, ਜੋ ਕਿ ਪਿਛਲੇ ਸਮੇਂ ਵਿੱਚ ਨਹੀਂ ਹੋ ਸਕੇ, ਉਹ ਮੇਰੇ ਪਿਤਾ ਜੀ ਜ਼ਰੂਰ ਕਰਵਾਉਣਗੇ। ਧੰਨਵਾਦ।
ਇਸ ਤਰ੍ਹਾਂ ਕਿ ਹੁਣੇ ਆਪਾਂ ਗੱਲਬਾਤ ਕੀਤੀ ਹੈ ਅਵਤਾਰ ਸਿੰਘ ਜੀ ਨਾਲ ਤੇ ਉਹਨਾਂ ਦੀ ਬੇਟੀ ਨਾਲ। ਉਹਨਾਂ ਦਾ ਇਹ ਕਹਿਣਾ ਕਿ ਆਪਾਂ ਵੱਧ ਚੜ੍ਹ ਕੇ ਜਿਹੜੇ ਕਿ ਇਲਾਕੇ ਦੇ ਕੰਮ ਕਰਾਂਗੇ, ਸੇਵਾ ਕਰਾਂਗੇ। ਇਸ ਨਾਲ ਹੀ ਇਜਾਜ਼ਤ ਨੇ STAR AG NEWS channel ਤੋਂ ਤੁਹਾਡਾ ਆਪਣਾ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ।